ਚਾਚਾ ਓਏ, ਓ ਚਾਚਾ, ਓ ਚਾਚਾ, ਓ ਚਾਚਾ ਬਖਤੌਰਿਆ। ਉਹ ਕਿੱਧਰ ਗਿਆ? ਬੜਿਆ ਤਾਂ ਹੈਗਾ ਚਾਚਾ। ਓ ਚਾਚਾ ਬਖਤੌਰਿਆ।
ਓ ਕੀ ਹੋ ਗਿਆ ਤੈਨੂੰ ਸਾਧੂ ਜਰਾ? ਤੂੰ ਤਾਂ ਫਿਰ ਇੱਕੇ ਸਾਹ 'ਚ ਹੀ ਲੱਗ ਜਾਣਾ। ਕਤੂਰਿਆਂ ਨੂੰ ਦੁੱਧ ਪਾਉਂਦਾ ਸੀ, ਉਹ ਮਨੀਗਾ ਪਾਉਣ ਦਿੱਤਾ ਹੈਗਾ।
ਅੱਛਾ, ਮੈਨੂੰ ਤਾਂ ਚਾਚਾ ਤੇਰੇ ਲੱਛਣ ਦੇ ਮਾੜੇ ਹੀ ਲੱਗਦੇ ਆ।
ਦੇਖ ਲੈ, ਦੇਖ ਲੈ, ਊਂ ਤਾਂ ਤੈਨੂੰ ਲੋਕ ਕਮਲਾ ਕਹਿੰਦੇ ਆ ਓਏ, ਗੱਲਾਂ ਤੂੰ ਕਈਆਂ ਜੀਆਂ ਕਰਦਾ। ਚੱਲ ਉੱਥੇ ਮੰਜੇ ਤੇ ਬਹਿ ਜਾ।
ਕਮਲਾ ਕਮਲਾ ਨਹੀਂ ਹੈਗਾ ਮੈਂ, ਤੈਨੂੰ ਕਿਹਨੇ ਕਹਿੰਦਾ?
ਚੱਲ ਸਾਧਿਆ, ਬਾਹਲੀ ਨਾ ਭਕਾਈ ਨਹੀਂ ਮਾਰਦੇ ਹੁੰਦੇ।
ਹਾਂ।
ਉੱਥੇ ਮੰਜੇ ਤੇ ਬਹਿ ਜਾ, ਮੰਜੇ ਤੇ ਬਹਿ ਕੇ ਕਰਦੇ ਆ ਗੱਲ।
ਮੈਂ ਤੇਰੇ ਕੋਲ ਕੰਮ ਆਇਆ ਸੀ।
ਬਹਿ ਜਾ, ਚੱਲ ਇੱਥੇ।
ਤੂੰ ਮੁੜ ਕੇ ਕੋਈ ਦੱਸਿਆ ਨਹੀਂ ਕੁਛ ਚਾਚਾ, ਹੈਂ?
ਮੇਰੀ ਗੱਲ ਸੁਣ ਇੱਕ ਸਾਧਿਆ। ਓਏ ਸਾਧਿਆ।
ਹਾਂ।
ਕੰਜਰ ਦਾ ਮੇਰੀਆਂ ਪੈੜਾਂ ਦੱਬਦਾ ਫਿਰਦਾਗਾ ਤੂੰ ਤਾਂ। ਮਗਰ ਹੀ ਆ ਗਿਆ।
ਉਹ ਤੂੰ ਕੋਈ ਦੱਸਿਆ ਨਹੀਂ ਚਾਚਾ ਵਾਲਾ, ਉਹ ਕਹਿੰਦਾ ਤੈਨੂੰ ਆਖਿਆ ਸੀ ਉਹਦੇ।
ਉਹ ਕਿਹੜਾ ਕੰਜਰ ਆ? ਉਹ ਕਿਹੜਾ?
ਉਹ ਯਾਰ ਵਿਆਹ।
ਕਿਹਦੇ ਵਿਆਹ ਬਾਰੇ ਗੱਲਾਂ ਕਰੀ ਜਾਨਾ, ਮੈਨੂੰ ਸਿੱਧਾ ਦੱਸ ਯਾਰਾ ਸਾਧਿਆ।
ਹੱਦ ਹੋ ਗਈ ਚਾਚਾ ਯਾਰ, ਤੂੰ ਤੇਰੇ ਕੰਨੀ ਯਾਰ। ਤੈਨੂੰ ਦੱਸਿਆ ਨਹੀਂ ਛੋਡੇ ਮੇਰੇ ਬਾਰੇ?
ਉਹ ਕੰਜਰਾ, ਤੈਨੂੰ ਕਮਲੇ ਬੰਦੇ ਨੂੰ ਕਿਹਨੇ ਕੁੜੀ ਦੇਣੀ ਆ?
ਕਮਲਾ ਕੁਮਲਾ ਕੋਈ ਨਹੀਂ ਮੈਂ।
ਇੱਥੇ ਚੰਗੇ ਚੰਗੇ ਮੁੰਡਿਆਂ ਦੇ ਨਹੀਂ ਹੁੰਦੇ ਹੈਗੇ।
ਚਾਚਾ, ਸ਼ਹਿਰ ਚ ਜਾ ਕੇ ਕੱਲਾ ਮੁੜਿਆ ਆਉਣਾ, ਕੱਲਾ।
ਕਿੱਥੇ ਜਾ ਕੇ ਮੁੜਿਆ ਆਇਆ ਤੂੰ ਕੱਲਾ?
ਧਨੌਲੇ।
ਇਹ ਫਿਰ ਕਿੱਡੀ ਕੁ ਵੱਡੀ ਗੱਲ ਆ?
ਕਮਲਾ ਬੰਦਾ ਕਿਵੇਂ ਆ ਜਾਊਗਾ ਉੱਥੋਂ?
ਚੱਲ ਮੇਰੀ ਗੱਲ ਸੁਣ, ਬਾਹਲੀ ਭਕਾਈ ਨਹੀਂ ਮਾਰਦੇ ਹੁੰਦੇ।
ਹਾਂ।
ਤੇਰਾ ਵਿਆਹ ਕਰਾਉਣ ਨੂੰ ਜੀ ਕਰਦਾ ਵਾ?
ਹਾਂ।
ਕੰਜਰ ਦੇ, ਤੈਥੋਂ ਕਬੀਲਦਾਰੀ ਨਹੀਂ ਚੱਕੀ ਜਾਣੀ।
ਲੈ, ਮੈਥੋਂ ਕਿਉਂ ਚੱਕੀ ਜਾਣੀ, ਤੂੰ ਚੱਕ ਲਈ।
ਕੱਖਾਂ ਦੀ ਪੰਡ ਚੱਕ ਲੈਣਾ?
ਹਾਂ।
ਫਿਰ ਤਾਂ ਲੱਗਦਾ ਕਬੀਲਦਾਰੀ ਵੀ ਚੱਕ ਲੈਣਾ।
ਹਾਂ, ਹੜੰਬੇ ਭਰੇ ਭਰੇ ਢੋਣਾ ਲੈਣਾ, ਹੜੰਬੇ ਭਰੇ ਸਾਰੇ ਭਰੇ ਮੈਂ ਢੋਣਾ।
ਤੇ ਮੇਰੀ ਗੱਲ ਸੁਣ, ਜੇ ਮੈਂ ਤੇਰੇ ਫਿਰ ਰਿਸ਼ਤੇ ਦੀ ਗੱਲ ਤੋਰਾਂ, ਫਿਰ ਕਰਾ ਲੇਗਾ ਓਏ?
ਹਾਂ।
ਇੱਕ ਯਾਰਾ ਕੁੜੀ ਹੈਗੀ।
ਹਾਂ।
ਊਂ ਤਾਂ ਸੋਹਣੀ ਹੈਗੀ ਕੰਜਰ ਦੀ ਤੇ ਰੰਗ ਦੀ ਵੀ ਕਾਲੀ ਆ, ਲੱਤ ਤੋਂ ਪੋਲੀਆ ਹੋਇਆਗਾ।
ਲੈ, ਮੈਨੂੰ ਤਾਂ ਚਾਚੀ ਵਰਗੀ ਚਾਹੀਦੀ ਆ।
ਚਾਚੀ ਵਰਗੀ ਕੰਜਰਾ, ਉਹ ਤਾਂ ਟਾਈਮ ਲੰਘ ਗਏ ਹੁਣ ਯਾਰਾ। ਉਹ ਹੁਣ ਪਹਿਲਾਂ ਵਾਲੀਆਂ ਗੱਲਾਂ ਨਾ ਤੂੰ ਭਾਲ, ਠੀਕ ਆ ਨਾ?
ਕਿਉਂ, ਹੁਣ ਕੀ ਕੁੜੀ ਆਣੀ ਹੈਗੀ?
ਸਾਲਿਆ, ਚਾਚੀ ਵਰਗੀ ਚਾਹੀਦੀ ਆ ਤੈਨੂੰ, ਇਹੀਆਂ ਜਿਹੀਆਂ ਗੱਲਾਂ ਕਰਦੇ ਨੂੰ ਸ਼ਰਮ ਨਹੀਂ ਆਉਂਦੀ?
ਲੈ, ਸ਼ਰਮ ਚ ਕੀ ਚਾਚੀ ਆ ਜੀ?
ਚੱਲ ਮੇਰੀ ਗੱਲ ਸੁਣ, ਤੇਰੇ ਰਿਸ਼ਤੇ ਬਾਰੇ ਵੀ ਆਪਾਂ ਕਰਦੇ ਆਂ ਗੱਲ। ਇੱਕ ਤਾਂ ਅੱਜ ਮੇਰੇ ਨਾਲ ਤੂੰ ਕੱਖ ਵਢਾ ਕੇ ਜਾ।
ਹਾਂ।
ਜਵਾਕ ਜੇ ਵਾਗੇ ਵਿਆਹ 'ਚ।
ਹਾਂ।
ਤੇ ਮੈਂ ਤਾਂ ਦੇਖੀ ਜਾਂਦਾ ਸੀਗਾ ਵੀ ਕੋਈ ਆ ਜੇ।
ਹਾਂ।
ਤੇ ਚੱਲ ਵਧੀਆ ਤੂੰ ਆ ਗਿਆ। ਤੇ ਜੇ ਤੂੰ ਰਿਸ਼ਤਾ ਕਰਾਉਣਾ ਚਾਹੁੰਦਾਗਾ, ਨਹੀਂ ਤਾਂ ਦੇ ਦੇ ਮੈਨੂੰ ਕਿਰਾਇਆ ਕਰੂਗਾ।
ਹਾਂ।
ਕਿਉਂ ਫੇਰ ਬੱਸ ਤੇ ਜਾਊਂਗਾ, ਕਿਰਾਇਆ ਤਾਂ ਲੱਗਣਾ ਹੀ ਲੱਗਣਾਗਾ।
ਉਹ ਤਾਂ ਦੇਊਂਗਾ ਚਾਚਾ, ਦੇਊਂਗਾ ਮੈਂ।
ਹਾਂ, ਤੇਰੇ ਰਿਸ਼ਤੇ ਦੀ ਗੱਲ ਕਰਕੇ ਹਾਂ।
ਹਾਂ, ਦੇਊਂਗਾ, ਦੇਊਂਗਾ। ਕੱਖ ਵੀ ਵਢਾਊਂਗਾ।
ਨਾ ਤੂੰ ਵਿਆਹ ਕਰਾ ਕੇ ਕੀ ਕਰੇਂਗਾ ਓਏ?
ਲੈ, ਵਿਆਹ ਕਰਾ ਕੇ ਲੋਕ ਕੀ ਕਰਦੇ ਹੁੰਦੇ ਨੇ?
ਕੀ ਕਰੇਗਾ ਪਹਿਲਾਂ ਤਾਂ ਤੂੰ ਮੈਨੂੰ ਐ ਦੱਸ,
ਲੈ, ਤੂੰ ਤਾਂ ਉਹੀ ਗੱਲਾਂ ਕਰਦਾ ਯਾਰ, ਕਮਲਾ ਉਹੀ ਤੂੰ ਤਾਂ ਕਮਲੇ ਵਾਲੀਆਂ ਗੱਲਾਂ ਕਰਦਾ।
ਕਿਹੜੀਆਂ ਗੱਲਾਂ ਕਰਦਾਗਾ? ਜੇ ਤੈਨੂੰ ਕੰਜਰਾ ਵਿਆਹ ਬਾਰੇ ਮਾੜੀ ਮੋਟੀ ਨੌਲੇਜ ਹੋਊਗੀ ਫੇਰ ਹੀ ਤੈਨੂੰ ਕੁੜੀ ਲਿਆ ਕੇ ਦੇਵਾਂਗੇ।
ਮੈਨੂੰ ਸਾਰੀ
ਅਗਲੇ ਦੀ ਕੁੜੀ ਨੂੰ ਖੂਹ 'ਚ ਥੋੜੀ ਧੱਕਾ ਦੇਣਾਗਾ।
ਨੌਲੇਜ ਕੀ ਹੁੰਦੀ ਹੈ ਚਾਚਾ?
ਤੇਰਾ ਕੀ ਪਤਾ, ਤੂੰ ਕਮਲਾ ਬੰਦਾ, ਵਿਚਾਰੀ ਨੂੰ ਕੁੱਟੀ ਜਾਇਆ।
ਕਮਲਾ ਕਮਲਾ ਇਹ ਉਹੀ ਲਾ ਰੱਖ, ਕੌਣ ਆ ਕਮਲਾ? ਮੈਂ ਕਮਲਾ ਲੱਗਦਾ ਤੈਨੂੰ?
ਓਏ ਸਾਦਿਆ ਪੁੱਤ, ਮੈਨੂੰ ਸਾਰਾ ਪਤਾ ਗਾ ਤੂੰ ਕੀ ਚੀਜ਼ਾਂ ਗਾ, ਠੀਕ ਆ ਨਾ?
ਹਾਂ,
ਹਾਂ ਚੱਲ ਤੂੰ ਮੈਨੂੰ ਵਿਆਹ ਬਾਰੇ ਦੱਸ ਦੇ ਵੀ ਵਿਆਹ ਕਰਾ ਕੇ ਕੀ ਕਰਦੇ ਹੁੰਦੇ ਨੇ।
ਵਿਆਹ ਕਰਾ ਕੇ ਕੀ ਕਰਦੇ ਹੁੰਦੇ ਨੇ? ਉਹ ਮੇਰੀ ਬਹੂ ਬਣ ਜੂ।
ਬਹੂ ਤਾਂ ਤੇਰੀ ਕੰਜਰ ਦਾ ਬਣ ਜੂਗੀ, ਉਹ ਮੰਨਦੇ ਆ ਵੀ ਤੇਰੀ ਬਹੂ ਹੋਊਗੀ, ਉਹ ਤੋਂ ਕੰਮ ਕੀ ਕਰਾਏਂਗਾ ਤੂੰ?
ਕੰਮ ਰੋਟੀਆਂ।
ਰੋਟੀਆਂ ਵੀ ਲਹਾ ਲੇਗਾ ਨਾ।
ਹਾਂ, ਪਹਿਲੇ ਤਾਂ ਮੇਰੀ ਬੇਬੇ ਹੈਗੀ ਲਾ ਹੁੰਦੀ ਸੀ, ਹੁਣ ਮੈਂ ਆਪ ਲਾਉਣਾ, ਰੋਟੀ ਲਾ ਲਿਆ ਕਰੂੰਗੀ।
ਹਾਂ ਮੇਰੀ ਗੱਲ ਸੁਣ, ਲੜਨਾ ਨਹੀਂ ਹੈਗਾ, ਲੜਾਈ ਝਗੜਾ ਨਹੀਂ ਕਰਨਾ ਹੈਗਾ।
ਨਾ ਨਾ ਨਾ, ਲੜਦਾ ਨਹੀਂ ਮੈਂ ਤਾਂ।
ਲੱਤ ਤੋਂ ਪੋਲੀਆ ਹੋਇਆ ਚੱਲੂਗੀ?
ਲੱਤ ਤੋਂ ਪੋਲੀਆ।
ਕੰਜਰ ਕੰਜਰ ਹੈ ਤਾਂ ਸੋਹਣੀ ਆ, ਮਾੜੀ ਜੀ ਕਾਲੀ ਆ, ਲੱਤ ਤੋਂ ਪੋਲੀਆ ਹੋਇਆ।
ਸੋਹਣੀ ਆ, ਸੋਹਣੀ। ਫੋਟੋ ਦਿਖਾ ਦੀ ਉਹਨਾਂ ਨੂੰ ਜਾਂ ਊਈਂ ਦਿਖਾ ਦੀ ਕੁੜੀ।
ਫੋਟੋ ਤਾਂ ਤੇ ਉਹੀ ਤੈਨੂੰ ਦਿਖਾ ਦਾਂਗੇ। ਕੰਜਰ ਦੇ ਇੰਨੇ ਖੜੇ ਨਹੀਂ ਪੈਂਦੇ ਹੁੰਦੇ, ਠੀਕ ਆ? ਤੇਰੇ ਸਹੁਰੇ ਸਮਝ ਜਾਣਗੇ ਕਿ ਪਤਾ ਨਹੀਂ ਮੁੰਡਾ ਸਿੱਧਾ ਰਾਗਾ।
ਉੱਚੇ ਚਾਚਾ ਮੈਂ ਥੋੜੀ ਬੋਲੂੰਗਾ ਯਾਰ, ਤੇ ਗੱਲਾਂ ਕਰਦਾ।
ਸਾਦਿਆ ਕਿੰਨੀ ਉਮਰ ਹੋ ਗਈ ਵੇ, ਸੱਚ ਦੱਸ, 50 ਤੇ ਤਾਂ ਪਹੁੰਚ ਗਿਆ ਹੁਣ।
ਉਮਰ ਲੈ 50, ਮੇਰੀ ਉਮਰ ਹੋ ਗਈ। ਜੋ ਸਾਡੇ ਬਾਅਦ ਕੇ ਪਿੱਪਲ ਆਈ, ਪਿੱਪਲ ਉਹ ਮਤਲਬ ਐਡਾ ਕਾ ਸੀ ਜਦੋਂ ਮੈਂ ਵੀ ਐਡਾ ਕਾ ਸੀ, ਪਿੱਪਲ ਵੀ ਐਡਾ ਕਾ ਸੀ।
ਹਾਂ ਸਾਲਾ ਫੇਰ ਤੇਰੀ ਉਮਰ ਦਾ ਕਿਵੇਂ ਅੰਦਾਜ਼ਾ ਲਾ ਲਈਏ? ਜਿਹੜਾ ਤੂੰ ਬਾਰੀ ਬਾਰੀ ਖੁਰਕੀ ਜਾਨਾ, ਨਾ ਲਿਆ ਕਰ, ਖੁਸ਼ਕੀ ਪਈ ਪਈ ਹੈਗੀ।
ਲੈ, ਰੋਜ਼ ਨਹਾਉਣਾ ਮੈਂ।
ਵਾਹ, ਫਿਰ ਏਦਾਂ ਗਾ ਤੂੰ ਵਿਆਹ ਕਰਾਉਣ ਨੂੰ ਸਫਾਈ ਆਪਦੇ ਸਰੀਰ ਦੀ ਰੱਖਦਾ ਨਹੀਂ।
ਹਾਂ, ਲੈ ਊਈਂ ਮਰੀਆਂ, ਰੋਜ਼ ਨਹਾਉਣਾ ਮੈਂ ਤਾਂ। ਇਹਦਾ ਮਾੜੀ ਠੰਡਾ, ਹੁਣ ਠੰਡ ਦੇ ਕਰਕੇ ਮਾੜਾ ਜਿਹਾ ਉਹ ਹੋ ਗਿਆ।
ਚੱਲ ਮੇਰੀ ਗੱਲ ਸੁਣ, ਤੂੰ ਕਰਾਏ ਕੱਪੇ ਦਾ ਕਰ ਇੰਤਜ਼ਾਮ, ਫਿਰ ਤੇਰੇ ਰਿਸ਼ਤੇ ਦੀ ਕਰ ਦਿਆਂ ਗੱਲ।
ਕੱਕੜਾ ਕਾ ਚਾਚਾ ਤੈਨੂੰ ਦੇ ਦੂੰਗਾ ਮੈਂ ਪੱਕਾ, ਮੇਰੇ ਕੋਲ ਹੈਗੇ 100-100 ਦੇ ਨੋਟ ਨੇ।
ਹਾਂ ਕਰਾਇਆ ਦੇ ਦੀ। ਹਾਂ ਤੇ ਤੇਰੇ ਤੂੰ ਬੈਂਕ ਬੁੰਕ ਚ ਤਾਂ ਨਹੀਂ ਜਮ੍ਹਾਂ ਕਰੇ ਹੋਏ?
ਨਾ, ਮੈਂ ਬੈਂਕ ਚ ਨਹੀਂ।
ਜਮੀ ਨਹੀਂ ਕਰੇ?
ਆਏਂ ਤਾਂ ਹੈਗੇ ਨੇ, ਆਏਂ ਤਾਂ ਪਹਿਲਾਂ ਪਹਿਲਾਂ ਪੁਰਾਣੇ ਨੇ, ਬੇਬੇ ਵੇਲੇ, ਬੇਬੇ ਵੇਲੇ ਦੇ ਖਾਸੇ ਇੰਨੇ।
ਕਿੰਨੇ ਕੁ ਕਿੰਨੇ ਕੁ ਲਈ ਬਾਬਾ ਨੇ? ਚੱਲ ਸਾਂਭ ਕੇ ਰੱਖੀ ਕੰਜਰ ਦਿਆ, ਨਹੀਂ ਤੈਨੂੰ ਪਤਾ ਹੀ ਆ ਵਿਆਹ ਤੋਂ ਬਾਅਦ ਬਹੁਤ ਜ਼ਰੂਰਤਾਂ ਪੈਂਦੀਆਂ ਨੇ।
ਹਾਂ ਚਾਚਾ,
ਜੇ ਮੈਂ ਤੈਨੂੰ ਕੰਜਰ ਦਿਆ ਇੱਕ ਰਾਏ ਹੋਰ ਦੇਵਾਂ ਓਏ, ਨਹੀਂ ਤਾਂ ਤੇਰਾ ਜਾਪਿਆਂ ਦਾ ਖਰਚਾ ਬਚ ਜੂਗਾ।
ਦੱਸ ਚਾਚਾ।
ਜੇ ਮੈਂ ਤੈਨੂੰ ਦੋ ਜਵਾਕਾਂ ਵਾਲੀ ਲਿਆ ਦਾਂ।
ਹਾਂ, ਦੋ ਜਵਾਕਾਂ ਉਹ ਵੀ ਠੀਕ ਹੈ ਚਾਚਾ, ਠੀਕ ਆ।
ਹਾਂ, ਦੋ ਜਵਾਕ ਨਾਲੇ ਤਾਂ ਪਲੇ ਪਲਾਏ ਨਾਲ ਆ ਜਾਣਗੇ।
ਹਾਂ,
ਠੀਕ ਆ ਨਾ? ਇਹ ਗੱਲ ਹੋ ਗਈ ਸਿਆਣੀ।
ਚਾਰ ਹੋ ਜਾਣ, ਚਾਰ ਜਣੇ।
ਚਾਰ ਜਾਣੇ ਹੋ ਜਾਓਗੇ।
ਹਾਂ
ਮੈਂ ਦੇਖਿਆ ਸੀ ਇੱਕ ਮੇਰਾ ਯਾਰ ਦੋਸਤ ਹੈਗਾ, ਉਹਨਾਂ ਦੇ ਘਰ ਦੇ ਨੇੜੇ ਹੀ ਆ, ਕੁੜੀ ਨੂੰ ਹੋਇਆ ਹੋਇਆਗਾ ਪੋਲੀਆ।
ਹਾਂ। ਅੱਛਾ, ਕਿੰਨਾ ਕੁ ਹੋਇਆ ਚਾਚਾ?
ਠੀਕ ਆ ਨਾ? ਬਸ ਲੰਗ ਜਾ ਮਾਰਦੀ ਆ। ਪਹਿਲਾਂ ਥੋੜੀ ਜੀ ਉਹਨੇ ਇੱਕ ਬਦਨਾਮੀ ਜੀ ਕਰਾਤੀ ਸੀ, ਕਿਸੇ ਦੇ ਮੁੰਡੇ ਨਾਲ ਭੱਜ ਗਈ ਸੀ, ਉਹ ਇੱਜ਼ਤ ਦੀ ਸਾਫ ਆ ਗਈ। ਠੀਕ ਆ।
ਚੱਲ ਕੋਈ ਗੱਲ ਨਹੀਂ, ਐਂ ਕਿ ਹੁਣ ਤਾਂ ਠੀਕ ਆ ਨਾ।
ਹਾਂ, ਭੱਜੇ ਤੋਂ ਕਿਹੜਾ ਫਿਰ ਉਹਦੇ ਨਾਲ ਕੋਈ ਬਾਹਲਾ ਕੁਛ ਹੋ ਜਾਂਦਾ, ਤੂੰ ਆਪ ਹੀ ਸਿਆਣਾ ਸਾਧਿਆ।
ਹਾਂ ਹਾਂ। ਪੋਲੀਓ ਫਿਰ ਇੱਕ ਲੱਤ ਨੂੰ ਹੋਇਆ ਚਾਚਾ?
ਇੱਕ ਲੱਤ ਨਹੀਂ ਹੁੰਦਾ ਕੰਜਰਾ ਪੋਲੀਆ, ਇੱਕ ਨਹੀਂ ਹੋਇਆ ਹੋਇਆ।
ਅੱਛਾ, ਚੱਲ ਐਂ ਤਾਂ ਕੋਈ ਗੱਲ ਨਹੀਂ, ਐਂ ਤਾਂ ਸਾਹ ਚੱਲਦੇ ਹੁਣ, ਐਂ ਤਾਂ ਕੋਈ ਗੱਲ ਨਹੀਂ।
ਹਾਂ, ਸਾਹ ਦਾ
ਐਂ ਤਾਂ ਮੈਸਾਂ ਹੋਰ ਦੋ ਲੈ ਲਾਂਗੇ, ਵਧੀਆ ਖੁਰਾਕ ਖਵਾ ਕੇ ਤਕੜੀ ਕਰ ਲਾਂਗੇ।
ਕਰਾ ਕੰਜਰਾ ਖੋਆ ਖਾ ਕੱਢ ਲਈ, ਪੰਜੀਰੀ ਪੰਜੂਰੀ ਰਲਾ ਦੇ।
ਕੱਢਾਂ। ਹਾਂ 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 ਹਾਂ, ਤਾਂ ਤਾਂ ਮੈਂ ਕਹਿਣਾ ਮੈਨੂੰ ਸਾਹ ਚੱਲਦੇ ਹੁਣ, ਕੋਈ ਗੱਲ ਨਹੀਂ।
ਖੁਰਾਕ ਦੇ ਨਾਲ ਕੀ ਨਹੀਂ ਹੁੰਦਾ, ਸਭ ਕੁਛ ਹੋ ਜਾਂਦਾ।
ਹਾਂ ਹਾਂ ਹਾਂ।
ਉਧਰੋਂ ਤੂੰ ਐ ਦੇਖ ਲੈ, ਮਰਦ ਤੇ ਬੁੱਢਾ ਕਦੇ, ਮਰਦ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ ਹੈਗੇ।
ਅੱਛਾ
ਹਾਂ, ਜੇ ਦਾਣਾ ਪਾਣੀ ਸਹੀ ਟਾਈਮ ਤੇ ਮਿਲਦਾ ਰਹੇ ਤਾਂ।
ਅੱਛਾ।
ਠੀਕ ਆ ਨਾ?
ਆਹੋ।
ਮੇਰੀ ਗੱਲ ਸੁਣੋ ਓਏ ਫਿਰ ਸਾਦਾ ਇੱਕ ਨਾ, ਤੂੰ ਵਿਆਹ ਵਿਆਹ ਤਾਂ ਕਹੀ ਜਾਨਾ, ਵਿਆਹ ਕਰਾ ਕੇ ਤੂੰ ਕੰਜਰਾ ਕਰੇਗਾ ਕੀ?
ਹਾਂ ਹਾਂ ਹਾਂ।
ਕੀ ਕਰੇਗਾ ਤੂੰ ਵਿਆਹ ਕਰਾ ਕੇ?
ਉਹ ਚਾਚਾ, ਜਿਹੜੇ ਲੋਕ ਕਰਦੇ ਲੁੱਚੀਆਂ ਗੱਲਾਂ,
ਲੁੱਚੀਆਂ ਗੱਲਾਂ ਸਾਲਿਆ, ਲੁੱਚੀਆਂ ਗੱਲਾਂ ਕਰੇਗਾ ਤੂੰ,
ਪਤਾ ਮੈਨੂੰ ਨਾ, ਪਤਾ ਮੈਨੂੰ ਕਰਦੇ ਹੁੰਦੇ ਵਿਆਹ ਤੋਂ ਬਾਅਦ।
ਲੁੱਚੀਆਂ ਗੱਲਾਂ ਕਰੇਗਾ ਤੂੰ ਬਹੂ ਨਾਲ, ਜੇ ਉਹਨੇ ਤੈਨੂੰ ਫੜ ਕੇ ਫੈਂਟਤਾ।
ਹਾਂ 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 ਚਾਚਾ। ਆਇਆ ਕੋ ਫਿਰ ਤੂੰ ਮੈਂ ਬਹੂ ਹੋ ਗਈ।
ਠੀਕ ਹੈ ਨਾ?
ਹਾਂ।
ਤੇ ਹੁਣ ਤੂੰ ਮੈਨੂੰ ਐ ਦੱਸ, ਪਹਿਲਾਂ ਤੂੰ ਜਾਣ ਵਾਸਤੇ ਮੈਨੂੰ ਪੈਸੇ ਕਿੰਨੇ ਦੇਂਗਾ?
ਚੰਗਾ ਤੇ 200 ਦੇ ਦੂੰ, 200।
200 ਨਾ ਕੰਜਰਾ ਕੀ ਆਉਂਦਾਗਾ, ਘੱਟੋ ਘੱਟ ਮੈਨੂੰ 500 ਦਾ ਨੋਟ ਚਾਹੀਦਾ।
500 ਚਾਚਾ ਬਾਹਲਾ ਨੀ।
ਮੈਨੂੰ ਲੱਗਦਾ ਤੂੰ ਨਹਾਉਂਦਾ ਨਹੀਂ ਓਏ,
ਚੱਲ ਲੈ ਹਾਂ ਨਾ ਲੈ, ਇਹ ਠੰਡੇ ਵਾਸਤੇ ਆ, ਮੈਂ ਰੋਜ਼ ਨਹਾਉਣਾ, ਨਹਾ ਕੇ ਗੁਰਦੁਆਰੇ ਵੀ ਜਾਂਦਾ ਹੁੰਦਾ,
ਖੁਰਕੀ ਜੇ ਕਿਵੇਂ ਜਾਨਾਗਾ?
ਸਮਾਧ ਤੇ ਵੀ ਜਾ ਕੇ ਆਉਣਾ ਹੁੰਦਾ ਰੋਜ਼ ਮੈਂ ਨਹਾ ਕੇ।
ਚੱਲ ਮੇਰੀ ਗੱਲ ਸੁਣ, ਤੂੰ ਹੁਣ ਇੱਥੋਂ ਚੁੱਪ ਕਰਕੇ ਨਿਕਲ ਜਾ, ਕੰਧਾਂ ਦੇ ਵੀ ਕੰਨ ਹੁੰਦੇ ਆ।
ਹਾਂ ਹਾਂ ਅੱਛਾ।
ਜੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਬਖਤੌਰਾ ਸਾਧੂ ਨੂੰ ਰਿਸ਼ਤਾ ਕਰਾਉਂਦਾ, ਇੱਥੇ ਮੇਰੇ ਸਾਲੇ 20 ਭਾਨੀ ਮਾਰ ਫਿਰਦੇ ਆ।
ਹਾਂ, ਇਹ ਤਾਂ ਠੀਕ ਆ। ਅੱਛਾ, ਕੱਖ ਵੱਢ ਜਾ ਫਿਰ।
ਠੀਕ, ਕੱਖ ਤੂੰ ਵੱਢ ਜਾ, ਠੀਕ ਆ ਨਾ?
ਹਾਂ, ਕੱਖ ਵੱਢ ਕੇ ਰੇੜ 'ਚ ਸਿੱਟ ਜਾਣਾ।
ਕੱਖ ਵੱਢ ਕੇ ਕੋਤਾਰਾ ਕਰਕੇ ਪਸ਼ੂਆਂ ਨੂੰ ਪਾ ਦੀ, ਤੇਰਾ ਹਾਂ ਤੇਰਾ ਧੰਨਵਾਦ ਹੋਊਗਾ।
ਪਾ ਦੂੰਗਾ, ਪਾ ਦੂੰਗਾ। ਨਾ ਪਾ ਦੂੰਗਾ ਇਹ 'ਚ।
ਚੱਲ ਹੁਣ ਤੂੰ ਹਾਂ, ਤੇਰਾ ਕੰਮ ਮੈਂ ਜ਼ਰੂਰ ਕਰੂੰਗਾ।
ਤੂੰ ਮੇਰਾ ਕੰਮ ਕਰਨਾ ਜ਼ਰੂਰ। ਹਾਂ।
ਕੰਜਰਾ ਵਿਆਹ ਤੋਂ ਬਾਅਦ ਮਾੜਾ ਜਿਹਾ ਜਨਾਨੀ ਨੂੰ ਖਿੱਚ ਕੇ ਰੱਖਦੇ ਹੁੰਦੇ ਆ।
ਅੱਛਾ, ਐਂ ਕੋਈ ਗੱਲ ਨਹੀਂ ਚਾਚਾ।
ਠੀਕ ਆ ਨਾ? ਤੂੰ ਹੁਣ ਸਾਡੇ ਕੰਨੀ ਦੇਖ ਲਾ, ਪੁਰਾਣੇ ਬੁੜਿਆਂ ਕੰਨੀ ਕਦੇ ਚੂਕ ਨਹੀਂ ਸੀ ਨਿਕਲੀ।
ਹਾਂ ਹਾਂ,
ਅੱਜ ਕੱਲ੍ਹ ਦੇ ਮੁੰਡਿਆਂ ਦੇ ਜਨਾਨੀਆਂ ਉੱਤੋਂ ਦੀ ਪਈਆਂ ਖੜੀਆਂ ਨੇ।
ਇਹ ਤਾਂ ਹੈਗਾ ਇਸ ਤਾਂ ਗੱਲ ਹੁਣ ਲੜਦੀਆਂ ਬਹੁਤ ਨੇ ਹਨਾ।
ਠੀਕ ਆ ਨਾ? ਦੇਸਾਂ ਦਾ ਲੜਦੀਆਂ ਨੇ।
ਹਾਂ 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 ਬੱਚਾ, ਚਾਚੀ ਪਹਿਲਾਂ ਤਾਂ ਬੜੀ ਸੋਹਣੀ ਹੋ ਗਈ ਵਿਆਹ ਵੇਲੇ ਤਾਂ ਹਨਾ, ਉਹ ਤਾਂ ਹੁਣ ਬੁੜੀ ਹੋ ਕੇ ਵੀ ਸੋਹਣੀ ਆ।
ਠੀਕ ਆ ਨਾ? ਹੋ ਕੰਜਰ ਦਿਆ ਕੰਜਰ ਦਿਆ ਤੇਰੀ ਚਾਚੀ ਤਾਂ ਬਾਹਲੀ ਸੋਹਣੀ ਸੀਗੀ।
ਮੈਂ ਤਾਂ ਡੱਫਲ ਜਿਹਾ ਲੱਗਦਾ ਹੁੰਦਾ ਸੀ, ਉਹ ਤਾਂ ਪਰੀਆਂ ਵਰਗੀ ਪਈ ਸੀ।
ਅੱਛਾ, ਤੇ ਹੁਣ 500 ਚਾਹੀਦੇ ਤੈਨੂੰ?
ਹਾਂ, ਮੈਨੂੰ 500 ਦਾ ਕਰ ਦੇ ਇੰਤਜ਼ਾਮ।
ਚੱਲ ਹਾਂ, ਚੱਲ ਮੈਂ ਕੱਖ ਵੱਢ ਲਾਂ, ਵੱਢ ਕੇ ਮੈਸਾਂ ਨੂੰ ਵੀ ਪਾ ਦੂੰ, ਕੋਚਰਾ ਵੀ ਕਰਕੇ, ਕੋਚਰਾ ਕਰਕੇ ਮੈਸਾਂ ਨੂੰ ਪਾ ਕੇ, ਠੀਕ ਹੈ?
ਠੀਕ ਹੈ, ਠੀਕ ਹੈ।
ਫਿਰ ਮੈਂ ਤੈਨੂੰ ਦੇ ਕੇ ਜਾਊਂ 500 ਰੁਪਈਆ।
ਬਸ ਠੀਕ ਹੈ।
ਕੱਲ੍ਹ ਨੂੰ ਤੜਕੇ ਪਹਿਲੀ ਬੱਸ ਹੀ ਵਗ ਜੀਂ।
ਹਾਂ, ਪਹਿਲੀ ਬੱਸ ਵਗ ਜੂ ਤੇਰੇ।
ਤੰਦਰ ਵਾਲਾ ਟੈਂਪੂ ਜਾਂ ਭੂੰਡ ਜਿਹਾ ਜਿਹੜਾ, ਜਾਂ ਉੱਤੇ ਚੜ੍ਹ ਜੀਂ, ਉਹ ਸੰਦੇਹਾ ਬੱਸ ਤੋਂ ਪਹਿਲਾਂ ਆਉਂਦਾ ਉਹ।
ਬਸ ਠੀਕ ਹੈ, ਠੀਕ ਹੈ। ਕੰਜਰ ਦੇ ਬਾਹਲੀ ਕਾਹਲ ਕਰਦਾ, ਰਾਤ ਨੂੰ ਨਾ ਵਗ ਜਾ।
ਰਾਤ ਨੂੰ ਵਗ ਜੀਂ ਚਾਚਾ।
ਸਾਲਾ ਸਦਾਈ, ਤਾਈਓ ਤੈਨੂੰ ਸਾਲਿਆ ਲੋਲਾ ਕਹਿੰਦੇ ਨੇ ਸਾਰੇ।
ਲੋਲਾ ਉਹੀ ਮਣੇ ਉਹੀ ਕਹੀ ਜਾਂਦੇ ਨੇ ਲੋਕ ਤਾਂ, ਲੋਕਾਂ ਨੂੰ ਨਹੀਂ ਪਤਾ।
ਚੱਲ।
ਸਾਰੇ ਕੰਮ ਕਰ ਲੈਣਾ ਮੈਂ। ਹਾਂ।
ਸਾਰੇ ਕਿਹੜੇ ਕਰ?
ਸਾਰੇ, ਸਾਰੇ ਜਿੰਨੇ ਲੋਕ ਕਰਦੇ ਨੇ, ਓਨੇ ਕਰ ਲੈਣਾ।
ਚੱਲ ਠੀਕ ਆ, ਤੂੰ ਕੱਖ ਵੱਢ, ਜਾਦੇ ਭਕਾਈ ਨਾ ਮਾਰ।
ਕੱਖ ਵੱਢ।
ਤੇਰੀ ਰੇਖ ਚ ਮੇਖ ਮੈਂ ਲਾਉਣਾ ਪੁੱਤ ਸਾਧਿਆ, ਹੋਰ ਨਹੀਂ ਕਿਸੇ ਨੇ ਲਾਈ।
ਹਾਂ, ਚਾਚਾ ਬਣ ਕੇ ਭੁੱਲੀਂ ਨਾ।
ਮਖਾ ਮੈਂ ਨਹੀਂ ਗਾ ਭੁੱਲਦਾ, ਤੂੰ
ਕੱਖ ਵਗ ਜਾ ਚਾਚਾ ਬਣ ਕੇ।
ਠੀਕ ਆ, ਠੀਕ ਆ, ਵਗ ਜਾ।
ਲੱਗਦਾ ਚਾਚਾ ਕਰੂਗਾ ਕੰਮ ਤਾਂ, ਸੁਣ ਲੂ।